ਕੋਲਕਾਤਾ ਰੇਪ ਮਰਡਰ ਦੇ ਉੱਤੇ ਸੁਪਰੀਮ ਕੋਰਟ ਦੀ ਸਖਤੀ ਨਜ਼ਰ ਆਈ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ, ਦੇਸ਼ ਦੀ ਸਰਵਉੱਚ ਅਦਾਲਤ ਦੇ ਵੱਲੋਂ ਪੱਛਮੀ ਬੰਗਾਲ ਦੇ DIG ਨੂੰ ਬਦਲਣ ਦੇ ਹੁਕਮ ਦਿੱਤੇ ਗਏ ਨੇ ਤੇ ਇਸ ਦੌਰਾਨ ਸੁਪਰੀਮ ਕੋਰਟ ਦੇ ਵੱਲੋਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ FIR ਦਰਜ ਕਰਨ ਦੇ ਵਿੱਚ ਇੰਨੀ ਦੇਰੀ ਕਿਉਂ ਕੀਤੀ ਗਈ? ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜਦੋਂ ਪਰਿਵਾਰਕ ਮੈਂਬਰਾਂ ਨੂੰ ਬੋਡੀ ਸੌਂਪ ਦਿੱਤੀ ਜਾਂਦੀ ਹੈ, ਪੋਸਟਮਾਰਟਮ ਤੋਂ ਬਾਅਦ ਜਦੋਂ ਬੋਡੀ ਸੌਂਪ ਦਿੱਤੀ ਗਈ ਤਾਂ ਤਿੰਨ ਘੰਟੇ ਬਾਅਦ FIR ਕਿਉਂ ਦਰਜ ਹੁੰਦੀ ਹੈ, ਪਹਿਲਾਂ ਕਿਉਂ ਨਹੀਂ ਹੋਈ? ਤੇ ਉਸ ਦੌਰਾਨ ਕਿਹਾ ਗਿਆ ਕਿ ਕ੍ਰਾਈਮ ਸੀਨ ਨੂੰ ਕਿਉਂ ਨਹੀਂ ਪ੍ਰੋਟੈਕਟ ਕੀਤਾ ਗਿਆ, ਜਿੱਥੇ ਕਿ ਹੰਗਾਮਾ ਕੀਤਾ ਜਾਂਦਾ ਹੈ, ਪੰਦਰਾਂ ਅਗਸਤ ਦੀ ਰਾਤ ਨੂੰ ਜਾ ਕੇ ਸੀਸੀਟੀਵੀ ਕੈਮਰੇ ਤੋੜੇ ਜਾਂਦੇ ਨੇ, ਤਾਂ ਉਸ ਦੌਰਾਨ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਿਉਂ ਨਹੀਂ ਕੀਤਾ ਗਿਆ? ਤਾਂ ਅਜਿਹੀਆਂ ਟਿੱਪਣੀਆਂ ਨੇ ਸੁਪਰੀਮ ਕੋਰਟ ਦੇ ਵੱਲੋਂ ਅੱਜ ਕੀਤੀਆਂ ਗਈਆਂ, ਕਿਉਂਕਿ ਅਠਾਰਾਂ ਅਗਸਤ ਨੂੰ ਇਸ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਨੇ ਸੂ ਮੋਟੋ ਨੋਟਿਸ ਲਿਆ ਸੀ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਅੱਜ ਅਹਿਮ ਟਿੱਪਣੀਆਂ ਨਜ਼ਰ ਆਈਆਂ ਨੇ। ਤੇ CBI ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ CBI ਤੋਂ ਰਿਪੋਰਟ ਮੰਗੀ ਗਈ ਹੈ ਤੇ CBI ਨੂੰ ਹੁਣ ਵੀਰਵਾਰ ਤੱਕ ਸਟੇਟਸ ਰਿਪੋਰਟ ਜਮ੍ਹਾਂ ਕਰਵਾਉਣੀ ਹੈ ਕਿ ਅਜਿਹਾ ਕੀ ਕਾਰਨ ਰਿਹਾ, ਕੀ ਪਿਛਲੇ ਤੱਤ ਰਹੇ, ਕੌਣ ਜ਼ਿੰਮੇਵਾਰ ਹੈ, ਹਰ ਇੱਕ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਉਹ ਸਾਹਮਣੇ ਲਿਆਉਣ ਦੇ ਲਈ CBI ਨੂੰ ਆਦੇਸ਼ ਦਿੱਤੇ ਗਏ ਨੇ। ਤਾਂ CBI ਦੇ ਵੱਲੋਂ ਹੁਣ ਵੀਰਵਾਰ ਤੱਕ ਇਸ ਸਾਰੇ ਘਟਨਾਕ੍ਰਮ ਦੀ ਜਿਹੜੀ ਸਟੇਟਸ ਰਿਪੋਰਟ ਹੈ ਉਹ ਦੇਣੀ ਹੋਏਗੀ। ਤੇ ਸੁਪਰੀਮ ਕੋਰਟ ਨੇ ਨੈਸ਼ਨਲ ਟਾਸਕ ਫੋਰਸ ਦਾ ਗਠਨ ਕੀਤਾ ਹੈ। ਡਾਕਟਰਾਂ ਦੀ ਸੁਰੱਖਿਆ ਦੇ ਲਈ ਟਾਸਕ ਫੋਰਸ ਦਾ ਜਿਹੜਾ ਗਠਨ ਹੈ ਉਹ ਕੀਤਾ ਗਿਆ ਹੈ। ਪੀੜਤਾਂ ਦਾ ਨਾਂ ਉਜਾਗਰ ਹੋਣਾ ਇਹ ਚਿੰਤਾ ਵਾਲੀ ਗੱਲ ਹੈ, ਇਹ ਗੱਲ ਵੀ ਸੁਪਰੀਮ ਕੋਰਟ ਦੇ ਵੱਲੋਂ ਆਖੀ ਗਈ ਹੈ। ਤਾਂ ਅੱਜ ਸੁਪਰੀਮ ਕੋਰਟ ਦੇ ਵੱਲੋਂ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਅਹਿਮ ਟਿੱਪਣੀਆਂ ਕੀਤੀਆਂ ਗਈਆਂ, FIR ਦਾ ਵੀ ਗੱਲ ਕੀਤੀ ਗਈ ਅਤੇ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਿਉਂ ਨਹੀਂ ਕੀਤਾ ਗਿਆ, ਅਜਿਹੀ ਵੀ ਗੱਲ ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਅੱਜ ਕੀਤੀ ਗਈ ਹੈ। ਤਾਂ ਇਸ ਦੌਰਾਨ ਕਿਹਾ ਜਾ ਰਿਹਾ ਹੈ ਕਿ ਜਿਹੜਾ ਸਾਰਾ ਘਟਨਾਕ੍ਰਮ ਹੈ, ਇਸ ਦਾ ਜਿਹੜਾ ਮੁੱਖ ਦੋਸ਼ੀ ਹੈ ਉਸ ਨੂੰ ਤਾਂ ਅਰੈਸਟ ਕਰ ਲਿਆ ਗਿਆ ਹੈ ਤੇ ਪਰ ਮੋਰ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਸ ਦੇ ਵਿੱਚ ਸਾਹਮਣੇ ਆਇਆ ਸੀ ਕਿ ਇਹ ਗੈਂਗ ਰੇਪ ਹੋਇਆ ਹੈ ਤੇ ਬਾਕੀ ਜਿਹੜੇ ਮੁਲਜ਼ਮ ਨੇ ਉਹ ਫਰਾਰ ਨੇ ਅਤੇ ਉਹਨਾਂ ਨੂੰ ਕਦੋਂ ਕਾਬੂ ਕੀਤਾ ਜਾਵੇਗਾ ਤੇ ਉਸ ਦੇ ਬਾਰੇ ਵੀ ਸਾਰੇ ਵਿਚਾਰ ਵਟਾਂਦਰੇ ਹੋਏ ਨੇ। ਤੇ ਦੱਸ ਦਈਏ ਕਿ ਸਾਰਾ ਜਿਹੜਾ ਘਟਨਾਕ੍ਰਮ ਹੈ ਅੱਠ ਨੌ ਅਗਸਤ ਦੀ ਦਰਮਿਆਨੀ ਰਾਤ ਦਾ ਹੈ, ਜਦੋਂ ਨਿਰਭਿਆ ਨਾਂ ਦੀ ਜਿਹੜੀ ਡਾਕਟਰ ਹੈ ਉਹ ਆਪਣੀ ਡਿਊਟੀ ਕਰਨ ਦੇ ਲਈ ਜਾਂਦੀ ਹੈ, ਜਿਸ ਦੇ ਵੱਲੋਂ ਨਾਈਟ ਸ਼ਿਫਟ ਲਗਾਈ ਗਈ ਤੇ ਉਸ ਦੌਰਾਨ ਉਸ ਦੇ ਨਾਲ ਇਹ ਦਰਿੰਦਗੀ ਭਰਿਆ ਸੀਨ ਹੋਇਆ, ਜਦੋਂ ਉਸ ਦੇ ਨਾਲ ਪਹਿਲਾਂ ਰੇਪ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਦਾ ਬੜੀ ਬੁਰੀ ਹਾਲਤ ਦੇ ਵਿੱਚ ਮਰਡਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ ਤੇ ਪੂਰੇ ਦੇਸ਼ ਦੇ ਵਿੱਚ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾ ਰਿਹਾ, ਕਿਉਂਕਿ ਡਾਕਟਰ ਹੀ ਜੇਕਰ ਸੁਰੱਖਿਅਤ ਨਹੀਂ ਹੈਗੀ ਤੇ ਫਿਰ ਉਹ ਮਰੀਜ਼ਾਂ ਨੂੰ ਕੀ ਦੇਖਣਗੇ? ਜਦੋਂ ਗੱਲ ਕਰੀ ਜਾਵੇ ਫੀਮੇਲ ਡਾਕਟਰ ਦੀ ਤਾਂ ਫੀਮੇਲ ਡਾਕਟਰ ਨੂੰ ਡਿਊਟੀ ਹਾਲਾਂਕਿ ਨਾਈਟ ਸ਼ਿਫਟ ਵੀ ਕਰਨੀ ਪੈਂਦੀ ਹੈ, ਤਾਂ ਉਹ ਕੀ ਸੁਰੱਖਿਅਤ ਨੇ? ਕਿਉਂਕਿ ਜਦੋਂ ਡਾਕਟਰ ਹੀ ਨਹੀਂ ਸੁਰੱਖਿਅਤ ਫਿਰ ਉਹ ਮਰੀਜ਼ ਨੂੰ ਕਿੱਥੋਂ ਬਚਾ ਲੈਣਗੇ? ਅਜਿਹੀ ਕਾਫੀ ਜਿਹੜੀਆਂ ਗੱਲਾਂ ਨੇ ਉਹ ਪ੍ਰੋਟੈਸਟ ਦੌਰਾਨ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀਆਂ ਨੇ ਤੇ ਸੈਂਟਰਲ ਪ੍ਰੋਟੈਕਸ਼ਨ ਜਿਹੜਾ ਕਿ ਐਕਟ ਹੈ ਉਸ ਨੂੰ ਲਾਗੂ ਕਰਨ ਦੀ ਵੀ ਇਸ ਦੌਰਾਨ ਗੱਲ ਕੀਤੀ ਗਈ ਹੈ। ਲਗਾਤਾਰ ਜਿਹੜੇ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਸੈਂਟਰਲ ਪ੍ਰੋਟੈਕਟ ਜਿਹੜਾ ਕਿ ਉਹ ਦਿੱਤਾ ਜਾਵੇ, ਪਰ ਇਸ ਦੇ ਉੱਤੇ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਐਕਟ ਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਪਰ ਕੋਈ ਵੀ ਜਿਹੜੀ ਇਸ ਗੱਲ ਦੇ ਉੱਤੇ ਕਾਰਵਾਈ ਨਹੀਂ ਹੋਈ। ਹੁਣ ਲਗਾਤਾਰ ਦੁਬਾਰਾ ਫਿਰ ਇਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਤਾਂ ਹੁਣ ਸੁਪਰੀਮ ਕੋਰਟ ਦੇ ਵੱਲੋਂ ਵੀਰਵਾਰ ਨੂੰ ਇਸ ਮਾਮਲੇ ਦੇ ਉੱਤੇ ਬਾਕੀ ਸੁਣਵਾਈ ਕੀਤੀ ਜਾਵੇਗੀ। ਵੀਰਵਾਰ ਤੱਕ CBI ਤੋਂ ਸਟੇਟਸ ਦੀ ਰਿਪੋਰਟ ਮੰਗੀ ਗਈ ਹੈ।